ਪਲੱਸ 1 ਪਲੱਸ 2 ਮੇਰੀ ਸਿਲੈਕਸ਼ਨ ਭਾਈ ਜੇਤਾ ਜੀ ਫਾਊਂਡੇਸ਼ਨ BJF ਦੇ ਵਿੱਚ ਹੋ ਗਈ। ਉਹ ਇੱਕ ਚੈਰੀਟੇਬਲ ਇੰਸਟੀਚਿਊਟ ਹੈਗਾ ਜਿੱਥੇ JEE mains ਤੇ ਨੀਟ ਦੀ ਤਿਆਰੀ ਕਰਵਾਉਂਦੇ ਨੇ। ਉੱਥੇ ਬਹੁਤ ਹੀ ਜ਼ਿਆਦਾ ਵਧੀਆ ਪੜ੍ਹਾਈ ਹੈਗੀ, ਬੱਚਿਆਂ ਨੂੰ ਹੋਸਟਲ ਪ੍ਰੋਵਾਈਡ ਕੀਤੇ ਜਾਂਦੇ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ। ਉੱਥੇ ਮੈਨੂੰ ਬਹੁਤ ਵਧੀਆ ਫੈਸਿਲਿਟੀਜ਼ ਨੇਗੀਆਂ, ਬਹੁਤ ਅੱਛਾ ਸਭ ਨੂੰ ਟਰੀਟ ਕੀਤਾ ਜਾਂਦਾ ਹੈਗਾ, ਪੜ੍ਹਾਈ ਦਾ ਪੂਰਾ ਸਪੋਰਟ ਕੀਤਾ ਜਾਂਦਾ ਹੈ, ਤੁਹਾਨੂੰ ਹਰ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ ਹੈਗਾ। ਮੇਰੇ ਪਿਤਾ ਜੀ ਇੱਕ ਦਿਹਾੜੀਦਾਰ ਨੇਗੇ, ਉਹ ਫਿਜ਼ੀਕਲੀ ਵੀ ਡਿਸੇਬਲਡ ਨੇਗੇ, ਲੇਕਿਨ ਫਿਰ ਵੀ ਉਹਨਾਂ ਨੇ ਮਤਲਬ ਮੈਨੂੰ ਬਹੁਤ ਸਪੋਰਟ ਕੀਤੀ ਮੇਰੀ ਸਟੱਡੀਜ਼ ਦੇ ਵਿੱਚ। ਮੇਰੀ ਮਦਰ ਨੇ ਵੀ ਮੇਰੀ ਬਹੁਤ ਸਪੋਰਟ ਕੀਤੀ। ਨੀਟ ਦੇ ਵਿੱਚ ਸਕਸੈਸਫੁਲ ਹੋਈ ਹਾਂ ਮੈਂ, it only because of my dad and mom. ਮੇਰੇ ਡੈਡ ਨੇ ਮੇਰੇ ਲਈ ਮਤਲਬ ਬਹੁਤ ਜ਼ਿਆਦਾ ਸੈਕਰੀਫਾਈਸਿਸ ਕੀਤੇ ਨੇਗੇ। ਉਹਨਾਂ ਨੇ without taking care of their health ਉਹਨਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਹੈਲਪ ਕੀਤੀ ਹੈ, ਮੈਨੂੰ ਹਰ ਇੱਕ ਤਰੀਕੇ ਦਾ ਫਿਜ਼ੀਕਲੀ, ਇਮੋਸ਼ਨਲ ਸਭ ਤਰੀਕੇ ਦਾ ਸਪੋਰਟ ਕੀਤਾ ਹੈ। ਮੇਰੇ ਪਿਤਾ ਦਾ ਨਾਮ ਠਾਕੁਰ ਸਿੰਘ ਹੈ ਅਤੇ ਮਾਤਾ ਦਾ ਨਾਮ ਸੁਖਵੰਤ ਕੌਰ ਹੈ। ਮੈਂ ਆਪਣੀ 6ਵੀਂ ਤੋਂ ਲੈ ਕੇ 10ਵੀਂ ਤੱਕ ਦੀ ਪੜ੍ਹਾਈ ਜਵਾਹਰ ਨਵੋਦਿਆ ਵਿਦਿਆਲਿਆ ਫਫੜੇ ਭਾਈ ਕੇ ਕੀਤੀ ਸੀ। ਉਸ ਤੋਂ ਬਾਅਦ ਪਲੱਸ 1 ਪਲੱਸ 2 ਮੇਰੀ ਸਿਲੈਕਸ਼ਨ ਭਾਈ ਜੇਤਾ ਜੀ ਫਾਊਂਡੇਸ਼ਨ BJF ਦੇ ਵਿੱਚ ਹੋ ਗਈ। ਉਹ ਇੱਕ ਚੈਰੀਟੇਬਲ ਇੰਸਟੀਚਿਊਟ ਹੈਗਾ ਜਿੱਥੇ JEE mains ਤੇ ਨੀਟ ਦੀ ਤਿਆਰੀ ਕਰਵਾਉਂਦੇ ਨੇ। ਉੱਥੇ ਬਹੁਤ ਹੀ ਜ਼ਿਆਦਾ ਵਧੀਆ ਪੜ੍ਹਾਈ ਹੈਗੀ, ਬੱਚਿਆਂ ਨੂੰ ਹੋਸਟਲ ਪ੍ਰੋਵਾਈਡ ਕੀਤੇ ਜਾਂਦੇ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ। ਤੇ ਉੱਥੇ ਮੈਂ ਪਲੱਸ 1 ਪਲੱਸ 2 ਐਕਸਿਪਸ ਮੋਹਾਲੀ ਵਿੱਚ ਕੀਤੀ ਸੀ ਤੇ ਉਸਦੇ ਐਡ ਔਨ ਦੇ ਵਿੱਚ ਸਾਨੂੰ ਨੀਟ ਦੀ ਤਿਆਰੀ ਵੀ ਕਰਵਾਈ ਜਾਂਦੀ ਸੀਗੀ। ਉੱਥੇ ਮੈਨੂੰ ਬਹੁਤ ਵਧੀਆ ਫੈਸਿਲਿਟੀਜ਼ ਨੇਗੀਆਂ, ਬਹੁਤ ਅੱਛਾ ਸਭ ਨੂੰ ਟਰੀਟ ਕੀਤਾ ਜਾਂਦਾ ਹੈਗਾ, ਪੜ੍ਹਾਈ ਦਾ ਪੂਰਾ ਸਪੋਰਟ ਕੀਤਾ ਜਾਂਦਾ ਹੈ, ਤੁਹਾਨੂੰ ਹਰ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ ਹੈਗਾ। ਅੱਜ
ਤੁਸੀਂ ਨੀਟ ਦੇ ਪੇਪਰ ਕਦੋਂ ਦਿੱਤੇ ਸੀ ਤੇ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਐਮਬੀਬੀਐਸ ਐਡਮਿਸ਼ਨ ਹੋ ਗਈ?
ਮੈਂ ਆਪਣਾ ਨੀਟ ਦਾ ਪੇਪਰ 4 ਮਈ 2025 ਦੇ ਵਿੱਚ ਦਿੱਤਾ ਸੀਗਾ ਤੇ 14 ਜੁਲਾਈ ਨੂੰ ਰਿਜ਼ਲਟ ਆ ਗਿਆ ਸੀਗਾ ਤੇ ਉਸ ਦੇ ਵਿੱਚ ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰਾ ਨੀਟ ਦੇ ਵਿੱਚ ਸਿਲੈਕਸ਼ਨ ਹੋ ਗਿਆ। ਮੇਰਾ ਮਾਰਕਸ ਸੀਗੇ 500, ਮੇਰਾ ਕੈਟੇਗਰੀ ਰੈਂਕ 1335 ਸੀ ਤੇ ਆਲ ਇੰਡੀਆ ਰੈਂਕ ਮੇਰਾ 52,000 ਸਮਥਿੰਗ ਸੀਗਾ।
ਜਦੋਂ ਐਮਬੀਬੀਐਸ ਕਰਨ ਲਈ ਕਿਹੜਾ ਕਾਲਜ ਮਿਲਿਆ?
ਮੈਨੂੰ MBBS ਕਰਨ ਲਈ GMC Patiala state round 1 ਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ ਹੈ। GMC Patiala ਦੇ ਵਿੱਚ ਮੈਨੂੰ ਐਡਮਿਸ਼ਨ ਮਿਲ ਚੁੱਕੀ ਹੈ।
ਤੁਹਾਡੇ ਫਾਦਰ ਸਾਹਿਬ ਹੋਰ ਕੀ ਕਰਦੇ ਨੇ? ਘਰ ਚ ਹੋਰ ਕੌਣ ਕੌਣ?
ਅਸੀਂ ਪੰਜ ਭਾਈ ਭੈਣਾਂ ਗੇ, ਤਿੰਨ ਭੈਣਾਂ ਤੇ ਦੋ ਭਾਈ। ਮੇਰੇ ਪਿਤਾ ਜੀ ਇੱਕ ਦਿਹਾੜੀਦਾਰ ਨੇਗੇ, ਉਹ ਫਿਜ਼ੀਕਲੀ ਵੀ ਡਿਸੇਬਲਡ ਨੇਗੇ, ਲੇਕਿਨ ਫਿਰ ਵੀ ਉਹਨਾਂ ਨੇ ਮਤਲਬ ਮੈਨੂੰ ਬਹੁਤ ਸਪੋਰਟ ਕੀਤੀ ਮੇਰੀ ਸਟੱਡੀਜ਼ ਦੇ ਵਿੱਚ। ਮੇਰੀ ਮਦਰ ਨੇ ਵੀ ਮੇਰੀ ਬਹੁਤ ਸਪੋਰਟ ਕੀਤੀ। ਅੱਜ ਮੈਂ ਮਤਲਬ ਇੰਨੀ ਅੱਗੇ ਆਂਗੀ ਜਾਂ ਫਿਰ ਮੈਨੂੰ ਇਹ ਐਡਮਿਸ਼ਨ ਮਿਲੀ, ਨੀਟ ਦੇ ਵਿੱਚ ਸਕਸੈਸਫੁਲ ਹੋਈ ਹਾਂ ਮੈਂ, it only because of my dad and mom. ਮੇਰੇ ਡੈਡ ਨੇ ਮੇਰੇ ਲਈ ਮਤਲਬ ਬਹੁਤ ਜ਼ਿਆਦਾ ਸੈਕਰੀਫਾਈਸਸ ਕੀਤੇ ਨੇਗੇ। ਉਹਨਾਂ ਨੇ without taking care of their health ਉਹਨਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਹੈਲਪ ਕੀਤੀ ਹੈ, ਮੈਨੂੰ ਹਰ ਇੱਕ ਤਰੀਕੇ ਦਾ ਫਿਜ਼ੀਕਲੀ, ਇਮੋਸ਼ਨਲ ਸਭ ਤਰੀਕੇ ਦਾ ਸਪੋਰਟ ਕੀਤਾ ਹੈ।
ਡਾਕਟਰ ਬਣਨ ਤੋਂ ਬਾਅਦ ਤੁਸੀਂ
ਲੋਕਾਂ ਦੀ ਮਦਦ ਕਰੋਗੇ, ਕੀ ਨੇ ਤੁਹਾਡੇ ਸੁਪਨੇ ਉਹ?
ਐਕਚੁਅਲੀ ਡਾਕਟਰ ਬਣਨਾ ਮੇਰੇ ਪਿਤਾ ਜੀ ਦਾ ਇੱਕ ਸੁਪਨਾ ਸੀਗਾ, ਲੇਕਿਨ ਉਹਨਾਂ ਦੀ ਅੱਖ ਦੇ ਉੱਤੇ ਚੋਟ ਲੱਗਣ ਕਾਰਨ ਉਹ ਬਣ ਨਹੀਂ ਪਾਏ। ਇਸ ਲਈ ਮੈਂ ਉਹਨਾਂ ਦਾ ਸੁਪਨਾ ਇਹ ਪੂਰਾ ਕੀਤਾ ਤੇ ਹੁਣ ਉਹਨਾਂ ਦੇ ਹੀ ਸੁਪਨੇ ਨੂੰ ਅੱਗੇ ਲੈ ਕੇ ਜਾਂਦਿਆਂ ਹੋਇਆਂ ਮੈਂ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਹਾਂ, ਜਿਹੜੇ ਕਿ ਮਤਲਬ ਜਿਨ੍ਹਾਂ ਨੂੰ ਪ੍ਰੋਪਰ ਟਰੀਟਮੈਂਟ ਨਹੀਂ ਮਿਲਦਾ। ਕਈ ਲੋਕ ਬਿਨਾਂ ਹਸਪੀਟਲ ਦੀ ਵਧੀਆ ਫੈਸਿਲਿਟੀ ਤੋਂ ਕਈ ਲੋਕ ਆਪਣੀ ਜਾਨ ਗਵਾ ਦਿੰਦੇ ਨੇ। ਮੈਂ ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹਾਂ, ਮੈਂ ਸਮਾਜ ਸੇਵਾ ਕਰਨਾ ਚਾਹੁੰਦੀ ਹਾਂ।